ਵੀਰ ਜੀ, ਜਿੱਦਾਂ ਇਹ ਤਾਂ ਤੁਸੀਂ ਸੈਟਅਪ ਕੀਤਾ ਹੋਇਆ, ਜਿੱਦਾਂ ਹਨਾ ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਹਰੇਕ ਦੇ ਆਪਣੇ ਵੱਖਰੋ ਵੱਖਰੇ ਸ਼ੌਂਕ ਹੁੰਦੇ ਨੇ। ਫਿਰ ਕਦੇ ਇਹ ਦਿਲ ਦਿਮਾਗ 'ਚ ਨਹੀਂ ਆਇਆ ਵੀ ਕੀ ਆਪਾਂ ਇਹ ਕੰਮ ਕਰਦੇ ਹਾਂ, ਬਸ ਖੇਤੀਬਾੜੀ ਕਰੋ, ਜਿੰਨਾ ਕੁ ਚੱਲੀ ਜਾਂਦਾ ਚੱਲੀ ਜਾਓ, ਆਪਣੇ ਸ਼ੌਂਕ ਗੇੜੀਆਂ ਮਾਰੀਏ ਫਲਾਨਾ?
ਮੈਮ ਨਹੀਂ ਮੈਮ, ਮੇਰਾ ਨਾ ਸ਼ੁਰੂ ਤੋਂ ਹੀ ਫੂਡ ਲਾਈਨ ਬਸ ਬਸ ਬਹੁਤ ਇੰਟਰਸਟ ਆ ਜੀ। ਇੱਥੋਂ ਤੱਕ ਕਿ ਮੈਂ ਘਰੇ ਵੀ ਹੁੰਦਾ ਸੀ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਕੇ ਘਰ ਦੇ ਹੁੰਦੇ ਤਾਂ ਤਾਂ ਉਹ ਤੋਂ ਸਪੈਸ਼ਲ ਮੈਂ ਡਰਿੰਕਾਂ ਅਤੇ ਉਸ ਤੋਂ ਮੈਂ ਟ੍ਰੇਨਿੰਗ ਮੈਂ ਕੁਰੂਕਸ਼ੇਤਰ ਤੋਂ ਲੈ ਲਈ ਮੋਕਟੇਲ ਦੀ, ਅਤੇ ਉਹ ਤੋਂ ਬਾਅਦ ਮੈਂ ਸੈਟਅਪ ਕਰ ਲਿਆ ਜੀ।
ਅੱਛਾ, ਠੀਕ ਆ। ਇਹ ਇੱਥੇ ਹੀ ਬਣਾਉਣੇ ਕਿ ਘਰੇ ਵੀ ਖਿਲਾਉਣੇ ਪਿਲਾਉਣੇ ਹੋ ਮੰਮੀ ਡੈਡੀ ਨੂੰ ਬਣਾ ਕੇ?
ਹਾਂਜੀ ਮੈਮ, ਘਰੇ ਕੀ ਰਿਸ਼ਤੇਦਾਰਾਂ ਨੂੰ ਕੀ, ਸਭ ਨੂੰ ਖਿਲਾਈ ਪਈ ਜਾਂਦੇ ਆ ਜੀ।
ਠੀਕ ਆ, ਠੀਕ ਆ, ਠੀਕ ਆ। ਚਲੋ, ਜੋ ਵੀ ਤੁਹਾਡਾ ਲਾਈਫ ਪਾਰਟਨਰ ਹੋਊਗਾ, ਕੁੜੀ ਨੂੰ ਹਨਾ ਸੁੱਖ ਮਿਲ ਜੂਗਾ।
ਹਾਂਜੀ ਹਾਂ, ਜ਼ਰੂਰ ਜੀ।
ਹਾਂਜੀ। ਤੇ ਵੀਰ ਜੀ, ਇੱਕ ਥੋੜਾ ਨਾ ਪ੍ਰੋਪਰ ਐਡਰੈਸ ਦੱਸ ਦਿਓ ਵੀ ਕਿੱਥੇ ਤੁਸੀਂ ਸਾਰਾ ਇਹ ਸੈਟਅਪ ਕੀਤਾ, ਤਾਂ ਜੋ ਤੁਸੀਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਡਰਿੰਕ ਪਿਲਾਉਣੇ ਹੋ, ਆਡੀਅੰਸ ਵੀ ਜਿਹੜੀ ਹੋਰ ਲੋਕ ਵੀ ਉਹਦਾ ਟੇਸਟ ਆਨੰਦ ਲੈ ਸਕਣ।
ਮੈਮ, ਅਸੀਂ ਡਿਸਟ੍ਰਿਕਟ ਪਟਿਆਲਾ, ਫੇਜ਼ 2 ਯੂਨੀਵਰਸਿਟੀ ਨੇੜੇ ਬ੍ਰਿਜ ਦੇ ਨੀਚੇ ਮੈਮ ਖੜ੍ਹਦੇ ਹਾਂ, ਅਤੇ ਇੱਥੇ ਆਪਣੀ ਮੈਮ ਟਾਈਮਿੰਗ ਹੁੰਦੀ ਆ 4 PM to 11 PM।
ਵੀਰ ਜੀ, ਜਿਹੜੇ ਇੱਕ ਤੁਸੀਂ ਵੱਖ-ਵੱਖ ਤਰ੍ਹਾਂ ਦੇ ਡਰਿੰਕ ਰੱਖੇ ਹੋਏ ਨੇ, ਇਹਨਾਂ ਰੇਟ ਰੂਟ ਕੀ ਆ?
ਮੈਮ, ਆਪਣੇ ਲਈ ਐਨੀ ਮੌਕਟੇਲ 49, ਮਤਲਬ ਕਿ 50 ਰੁਪਏ ਦੇ ਵਿੱਚ ਆ, ਜਿਹੜੀ ਮੈਮ ਮੌਕਟੇਲ ਮਾਰਕੀਟ ਦੇ ਵਿੱਚ ਤੁਹਾਨੂੰ 200, 200, 300 ਦੇ ਵਿੱਚ ਮਿਲੂਗੀ। ਅਤੇ ਮੈਮ ਕੋਈ ਵੀ ਮਾਰਕੀਟ ਵਿੱਚ ਮੈਂ ਫਰੂਟ ਐਡ ਕਰਕੇ ਨਹੀਂ ਦਿੰਦਾ ਮੈਮ। ਤੁਸੀਂ ਪਟਿਆਲੇ ਵਿੱਚ ਕਿਧਰੇ ਵੀ ਚਲੇ ਜਾਓ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ 'ਚ।
ਹੂੰ।
ਅਤੇ ਮੈਮ ਅਸੀਂ ਫਰੂਟ ਐਡ ਕਰਕੇ ਦਿੰਦੇ ਹਾਂ ਓਨਲੀ 49 ਦੇ ਵਿੱਚ ਮੈਮ।
ਵੀਰ ਜੀ, ਤੁਸੀਂ 49 ਦੇ ਵਿੱਚ ਕਹਿ ਰਹੇ ਹੋ, ਸਿਰਫ 49 ਰੁਪਏ ਦੇ ਵਿੱਚ।
ਹਾਂਜੀ ਮੈਮ।
49 ਰੁਪਏ ਦੇ ਵਿੱਚ ਅੱਜ ਕੱਲ੍ਹ ਤਾਂ ਜਿੱਦਾਂ ਹਨਾ ਹੁਣ ਗਰਮੀ ਵੀ ਚੱਲ ਰਹੀ ਹੈ, ਤਾਂ ਜ਼ਿਆਦਾਤਰ ਆਪਣੇ ਪਿੰਡਾਂ ਦੇ ਵਿੱਚ ਨਾ ਲਿਮਕਾ ਜਾਂ ਕੋਈ ਹੋਰ ਹਨਾ ਡਰਿੰਕ ਲਿਆਉਂਦੇ ਨੇ, ਉਹ ਬੋਤਲ ਵੀ ਨਹੀਂ ਮਿਲਦੀ 49 ਰੁਪਏ ਦੇ ਵਿੱਚ, ਤੇ ਤੁਸੀਂ ਇਹ ਤਿਆਰ ਕਰਕੇ ਉਹ ਵੀ ਵਧੀਆ ਫਰੂਟ, ਫਰੈਸ਼ ਫਰੂਟ ਦੇ ਨਾਲ ਪਿਲਾ ਰਹੇ ਹੋ।
ਮੈਮ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਬੱਚਤ ਭਾਵੇਂ ਘੱਟ ਹੋ ਜਾਏ, ਪਰ ਜਿਹੜਾ ਸਾਡੇ ਲਈ ਕਸਟਮਰ ਆਵੇ ਮੈਮ ਖੁਸ਼ ਹੋ ਕੇ ਜਾਵੇ।
ਜੀ। ਫਿਰ ਉਹ ਰਿਸ਼ਤੇਦਾਰਾਂ ਨੂੰ ਕੀ ਕਹੋਗੇ, ਜਿੱਦਾਂ ਘਰ ਵਿੱਚ ਹੁੰਦਾ ਨਾ ਵੀ ਲਿਮਕਾ ਲਿਆਓ, ਆ ਲਿਆਓ ਹਨਾ, ਤਾਂ ਉਹਨਾਂ ਨੂੰ ਵੀ ਦੱਸ ਦਿਓ ਥੋੜਾ ਜਿਹਾ ਵੀ ਸਾਡੇ ਮੌਕਟੇਲ ਪੀਣ ਆ ਕੇ।
ਮੈਮ ਹਾਂਜੀ, ਕਿਉਂਕਿ ਸਾਡੇ ਨਾ ਹਰੇਕ ਮੋਕਟੇਲ ਦਾ ਯੂਨੀਕ ਫਲੇਵਰ ਹੈ, ਮਾਰਕੀਟ ਤੋਂ ਬਹੁਤ ਹਟਵਾਂ ਫਲੇਵਰ ਹੈ ਮੈਮ। ਜੇ ਮੈਮ ਇੱਕ ਵਾਰੀ ਆ ਕੇ ਕਸਟਮਰ ਸਾਡੇ ਲਈ ਟਰਾਈ ਕਰਦਾ ਤਾਂ ਮੈਂ ਗਰੰਟੀ ਨਾਲ ਕਹਿੰਦਾ ਦੁਬਾਰਾ ਮੁੜ ਕੇ ਜ਼ਰੂਰ ਆਵੇਗਾ ਜੀ।